ਜੈਕਾਰਾ ਜੱਟਾਂ ਵਾਲੀ ਦਾ।
ਕਹਿੰਦੇ ਜਿਹੜੀ ਸੇਵਾ ਵਾ ਨਾ, ਬਿਨਾਂ ਭਾਗਾਂ ਤੋਂ ਨਹੀਂ ਮਿਲਦੀ। ਆਹ ਦੇਖ ਲਓ, ਹੁਣ ਕਰੇਜ਼ ਕਲੱਬ ਵਾਲੇ ਲੈ ਕੇ ਚੱਲੇ ਆ ਮਾਤਾ ਚਿੰਤਪੁਰਨੀ ਲੰਗਰ ਲਈ ਸੇਵਾ।
ਇਹ ਲੰਗਰ ਜੀ ਸਾਡਾ ਅਠਾਰਵਾਂ ਲੰਗਰ ਹੈ। ਚਿੰਤਪੁਰਨੀ ਦਰਬਾਰ ਤੋਂ ਨੌਂ ਕਿਲੋਮੀਟਰ ਪਹਿਲਾਂ ਲੱਗਦਾ ਹੈ, ਬੰਬੇ ਪਿਕਨਿਕ ਸਪੋਟ ਤੋਂ ਚਾਰ ਕਿਲੋਮੀਟਰ ਅੱਗੇ ਜੀ। ਤੇ ਸਾਰਿਆਂ ਨੂੰ ਬੇਨਤੀ ਹੈ ਹੱਥ ਜੋੜ ਕੇ ਕਿ ਮਾਤਾ ਦੇ ਦਰਬਾਰ ਤੇ ਦਰਸ਼ਨ ਦਿਓ ਤੇ ਮਹਾਮਾਈ ਦੇ ਦਰਸ਼ਨ ਕਰੋ, ਲੰਗਰ ਛਕੋ।
ਰੋਜ਼ ਜੀ ਉੱਥੇ ਹਰ ਆਈਟਮ ਬਣਨੀ ਆ, ਜੋ ਤੁਹਾਡਾ ਮਨ ਕਰੇ ਉਹ ਤੁਹਾਡੇ ਸਾਹਮਣੇ ਪੇਸ਼ ਹੋ ਜਾਣੀ ਹੈ।
ਜੀ।
ਮਹਾਮਾਈ ਦੀ ਕਿਰਪਾ ਆ।
ਇਹ ਜਿਹੜਾ ਸਾਡਾ ਲੰਗਰ ਲੱਗ ਰਿਹਾ, ਅਠਾਰਵਾਂ ਵਿਸ਼ਾਲ ਲੰਗਰ ਮਾਤਾ ਚਿੰਤਪੁਰਨੀ ਦੇ ਦਰਬਾਰ 'ਚ ਲੱਗ ਰਿਹਾ ਹੈ।
ਭਾਜੀ, ਇਹ ਵਨ ਆ ਉੱਥੇ ਪ੍ਰਬੰਧ ਜੀ। ਤੁਸੀਂ ਸਿਰਫ ਪਹੁੰਚਣਾ ਆ, ਬਾਕੀ ਸਾਰੀ ਡਿਊਟੀ ਮਹਾਮਾਈ ਨੇ ਆਪ ਲਿੱਤੀ ਹੋਈ ਆ। ਤੁਸੀਂ ਕੋਈ ਬੋਝ ਨਹੀਂ ਪਾਉਣਾ ਕਿਸੇ ਗੱਲ ਦਾ।
LATEST REPORT NEWS ਦੇਖਣ ਵਾਲੇ ਤਮਾਮ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੈਂ ਰੋਹਿਤ ਕੁਮਾਰ। ਕਹਿੰਦੇ ਜਿਹੜੀ ਸੇਵਾ ਵਾ ਨਾ, ਬਿਨਾਂ ਭਾਗਾਂ ਤੋਂ ਨਹੀਂ ਮਿਲਦੀ। ਆਹ ਦੇਖ ਲਓ, ਹੁਣ ਕਰੇਜ਼ ਕਲੱਬ ਵਾਲੇ ਲੈ ਕੇ ਚੱਲੇ ਆ ਮਾਤਾ ਚਿੰਤਪੁਰਨੀ ਲੰਗਰ ਲਈ ਸੇਵਾ। ਤੇ ਆਪਾਂ ਗੱਲਬਾਤ ਕਰਦੇ ਹਾਂ ਪ੍ਰਧਾਨ ਜੀ ਨਾਲ। ਕੀ ਕਹਿਣਾ ਪ੍ਰਧਾਨ ਜੀ? ਸਰ, ਕੀ ਕਹਿਣਾ ਜਿਹੜਾ ਲੰਗਰ?
ਹਾਂਜੀ, ਜੈ ਮਾਤਾ ਦੀ ਜੀ, ਸਾਰਿਆਂ ਨੂੰ ਜੈ ਮਾਤਾ ਦੀ ਜੀ। ਇਹ ਲੰਗਰ ਜੀ ਸਾਡਾ ਅਠਾਰਵਾਂ ਲੰਗਰ ਹੈ। ਚਿੰਤਪੁਰਨੀ ਦਰਬਾਰ ਤੋਂ ਨੌਂ ਕਿਲੋਮੀਟਰ ਪਹਿਲਾਂ ਲੱਗਦਾ ਹੈ, ਬੰਬੇ ਪਿਕਨਿਕ ਸਪੋਟ ਤੋਂ ਚਾਰ ਕਿਲੋਮੀਟਰ ਅੱਗੇ ਜੀ। ਇਹ ਸਵੇ ਸਾਰੇ ਹੀ ਭਗਤਾਂ ਦੇ ਸੰਯੋਗ ਨਾਲ ਲੱਗਦਾ ਹੈ। ਜਿੱਦਾਂ ਕਿ ਇਹ ਸਾਡੇ ਸਾਰੇ ਮੈਂਬਰ ਸਾਹਿਬਾਨ ਖੜ੍ਹੇ ਨੇ, ਇਹ ਸਾਡੇ ਰੋਹਿਤ ਜੀ ਨੇ, ਇਹ ਵੀ ਸਾਡੇ ਮੈਂਬਰ ਵੀ ਨੇ, ਤੇ ਇਹਨਾਂ ਦੇ ਸਾਰਿਆਂ ਦੇ ਸੰਯੋਗ ਨਾਲ ਲੱਗਦਾ। ਤੇ ਤੁਸੀਂ ਸਾਰੇ ਹੀ ਉੱਥੇ ਲੰਗਰ 'ਤੇ ਪਹੁੰਚੋ। ਚੌਦਾਂ, ਪੰਦਰਾਂ ਔਰ ਸੋਲਾਂ, ਤਿੰਨ ਦਿਨ ਦਾ ਇਹ ਲੰਗਰ ਹੈ ਜੀ। ਸੋਲਾਂ ਤਰੀਕ ਸਵੇਰੇ ਸਮਾਪਤੀ ਹੋਏਗੀ। ਤੇ ਸਾਰਿਆਂ ਨੂੰ ਬੇਨਤੀ ਹੈ ਹੱਥ ਜੋੜ ਕੇ ਕਿ ਮਾਤਾ ਦੇ ਦਰਬਾਰ 'ਤੇ ਦਰਸ਼ਨ ਦਿਓ ਤੇ ਮਹਾਮਾਈ ਦੇ ਦਰਸ਼ਨ ਕਰੋ, ਲੰਗਰ ਛਕੋ।
ਜੀ ਰਾਜੂ ਜੀ, ਕੀ ਉੱਥੇ ਲੰਗਰ ਦੇ ਵਿੱਚ ਸਮੇਂ ਕੀ ਆਪਣਾ ਜਿਹੜਾ ਸ਼ੁਰੂ ਹੋਣ ਦਾ ਸਮੇਂ ਹੈ ਔਰ ਕਿੰਨੇ ਵਜੇ ਤੱਕ ਲਗਾਤਾਰ ਲੰਗਰ ਲੱਗਦਾ?
ਇਹ ਜੀ ਸਵੇਰੇ ਛੇ ਵਜੇ ਤੋਂ ਲੈ ਕੇ ਰਾਤੀ ਗਿਆਰਾਂ ਵਜੇ ਤੱਕ ਚੱਲਦਾ ਹੈ ਜੀ।
ਜੀ।
ਪ੍ਰੋਗਰਾਮ ਦਿਨ ਪੂਰ ਰਾਤ ਵਾਲਾ ਕੰਮ ਹੀ ਹੈ ਤੇ ਤਿੰਨੋਂ ਦਿਨ ਚੱਲਦਾ ਹੈ ਜੀ।
ਜੀ, ਤੇ ਹੋਰ ਵੀ ਭਗਤ ਜਨ ਖੜੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਜੀ, ਉੱਥੇ ਕੀ ਕੀ ਆਪਣੀਆਂ ਸੁਵਿਧਾ ਹੋ ਰਹੀਆਂ ਲੰਗਰ ਦੇ ਪ੍ਰਤੀ?
ਰੋਜ਼ ਜੀ ਉੱਥੇ ਹਰ ਆਈਟਮ ਬਣਨੀ ਆ, ਜੋ ਤੁਹਾਡਾ ਮਨ ਕਰੇ ਉਹ ਤੁਹਾਡੇ ਸਾਹਮਣੇ ਪੇਸ਼ ਹੋ ਜਾਣੀ ਆ।
ਜੀ।
ਮਹਾਮਾਈ ਦੀ ਕਿਰਪਾ ਆ, ਭਗਤਾਂ ਦਾ ਸੰਯੋਗ ਆ ਸਾਰਿਆਂ ਦਾ।
ਜੀ। ਜੀ, ਤੇ ਭਗਤਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ?
ਅਸੀਂ ਭਗਤਾਂ ਨੂੰ ਬੇਨਤੀ ਇਹੀ ਕਰਨਾ ਚਾਹੁੰਦੇ ਵੀ ਰਲ ਮਿਲ ਕੇ ਖੁਸ਼ ਹੋ ਕੇ ਪਹੁੰਚੋ ਉੱਥੇ,
ਪਹੁੰਚੋ।
ਜੀ।
ਉੱਥੇ ਸਾਡੇ ਮੌਕਾ ਦਿਓ ਸਾਨੂੰ ਸੇਵਾ ਦਾ।
ਜੀ।
ਤਾਂ ਬਾਕੀ ਲੰਗਰ ਆਪਣਾ ਚਾਰ ਦਿਨ ਚੱਲਣਾ ਆ, ਮੰਗਲਵਾਰ ਤੱਕ।
ਜੀ।
ਬਹੁਤ ਵਧੀਆ ਢੰਗ ਨਾਲ ਚਲਾਵਾਂਗੇ।
ਜੀ, ਹੋਰ ਸੇਵਾਦਾਰਾਂ ਨਾਲ ਗੱਲਬਾਤ ਕਰਦੇ ਆ। ਸਰ, ਕੀ ਕਹਿਣਾ ਵਾ?
ਜੈ ਮਾਤਾ ਦੀ ਸਾਰਿਆਂ ਨੂੰ। ਇਹ ਜਿਹੜਾ ਸਾਡਾ ਲੰਗਰ ਲੱਗ ਰਿਹਾ, ਅਠਾਰ੍ਹਵਾਂ ਵਿਸ਼ਾਲ ਲੰਗਰ ਮਾਤਾ ਚਿੰਤਪੁਰਨੀ ਦੇ ਦਰਬਾਰ 'ਚ ਲੱਗ ਰਿਹਾ ਹੈ ਤੇ ਸਾਰੇ ਭਗਤਾਂ ਨੂੰ ਬੇਨਤੀ ਹੈ ਕਿ ਲੰਗਰ ਦੇ ਵਿੱਚ ਆ ਕੇ ਤਨ ਮਨ ਧਨ ਨਾਲ ਸੇਵਾ ਕਰੋ ਤੇ ਨਾਲ ਆਪਣੇ ਨਾਲ ਹੋਰ ਵੀ ਸਹਿਯੋਗ ਜਿੰਨਾ ਵੀ ਤੁਹਾਡਾ ਹੋ ਸਕਦਾ ਸਾਡੇ ਨਾਲ ਸਹਿਯੋਗ ਕਰੋ ਤੁਸੀਂ। ਤੇ ਜਿਹੜਾ ਆਪਣਾ ਲੰਗਰ ਹੈਗਾ, ਇਹ ਆਪਣਾ ਚੌਦਾਂ, ਪੰਦਰਾਂ, ਸੋਲਾਂ ਤਰੀਕ ਨੂੰ ਲੱਗ ਰਿਹਾ ਹੈ ਤੇ ਚੌਦਾਂ ਤਰੀਕ ਨੂੰ ਆਪਣੀ ਮਾਤਾ ਦੀ ਚੌਂਕੀ, ਵਿਸ਼ਾਲ ਚੌਂਕੀ ਹੋ ਰਹੀ ਹੈ, ਜਿਹਦੇ ਵਿੱਚ ਆਪਣੇ ਲੁਧਿਆਣਾ ਦੇ ਲਾਡੀ ਬਾਬਾ ਜੀ ਆਪਣਾ ਭਜਨ ਗਾਣਗੇ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਲੰਗਰ ਦੇ ਵਿੱਚ ਜ਼ਰੂਰ ਪਹੁੰਚੋ।
ਜੀ, ਮਿੰਟੂ ਜੀ ਵੀ ਖੜੇ ਆ, ਮਿੰਟੂ ਜੀ ਨਾਲ ਵੀ ਗੱਲਬਾਤ ਕਰ ਲੈਂਦੇ। ਮਿੰਟੂ ਜੀ, ਉੱਥੇ ਰਹਿਣ ਦਾ ਪ੍ਰਬੰਧ ਕਿਸ ਤਰ੍ਹਾਂ ਵਾ?
ਭਾਜੀ, ਇਹ ਬਹਾਨਾ ਉੱਥੇ ਪ੍ਰਬੰਧ ਜੀ, ਤੁਸੀਂ ਸਿਰਫ ਪਹੁੰਚਣਾ ਆ, ਬਾਕੀ ਸਾਰੀ ਡਿਊਟੀ ਮਹਾਮਾਈ ਨੇ ਆਪ ਲਿੱਤੀ ਹੋਈ ਆ। ਤੁਸੀਂ ਕੋਈ ਬੋਝ ਨਹੀਂ ਪਾਉਣਾ ਕਿਸੇ ਗੱਲ ਦਾ ਵੀ ਬਸ ਪਹੁੰਚੋ ਉੱਥੇ।
ਜੀ। ਜਿਵੇਂ ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਉੱਥੇ ਬਿਮਾਰ ਵੀ ਉਹਨਾਂ ਲਈ, ਉਹਦੇ ਲਈ ਦਵਾਈਆਂ ਦਵਾਈਆਂ ਦਾ ਵੀ ਇੰਤਜ਼ਾਮ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਵਾ?
ਹਾਂ, ਸਾਡੇ ਪ੍ਰਧਾਨ ਜੀ ਰਾਜਕੁਮਾਰ ਨਾਰੰਗ ਜੀ ਨੇ ਪੂਰਾ ਅਰੇਂਜਮੈਂਟ ਕੀ ਆਪ ਦੇ ਹੱਥੀਂ ਰੱਖਿਆ ਹੋਇਆ। ਇਹ ਦਵਾਈਆਂ ਵਾਸਤੇ ਉਹਨਾਂ ਨੇ ਪਹਿਲੇ ਹੀ ਇੰਤਜ਼ਾਮ ਸਭ ਤੋਂ ਪਹਿਲਾਂ ਉਹਨਾਂ ਨੇ ਕੀਤਾ ਇਹ।
ਜੀ।
ਹਾਂਜੀ।
ਤੇ ਸਰ, ਭਗਤਾਂ ਨੂੰ ਕੀ ਕਹਿਣਾ ਚਾਹੋਗੇ ਹੁਣ?
ਭਗਤਾਂ ਨੂੰ ਜੈ ਮਾਤਾ ਦੀ ਆ। ਬਸ ਮੈਂ ਤਾਂ ਇਹ ਕਹਿੰਦਾ ਵੀ ਸੰਗਤ, ਸਾਰੀ ਸੰਗਤ ਉੱਥੇ ਆਪ ਆਵੇ, ਦਰਸ਼ਨ ਕਰੇ, ਲੰਗਰ ਦੀ ਵਿਵਸਥਾ ਦੇਖੇ, ਜੇ ਕੋਈ ਕਮੀ ਪੇਸ਼ੀ ਆ ਤਾਂ ਸਾਨੂੰ ਜ਼ਰੂਰ ਦੱਸੇ।
ਜੀ, ਇਹ ਸੀਗੇ ਕਰੇਜ਼ ਕਲੱਬ ਦੇ ਸਾਰੇ ਮੈਂਬਰ, ਇਹਨਾਂ ਨਾਲ ਗੱਲਬਾਤ ਕੀਤੀ। ਉਹ ਆਓ, ਤੁਸੀਂ ਵੀ ਹੁਣ ਮਾਤਾ ਦੇ ਦਰਬਾਰ ਤੇ ਮੱਥਾ ਟੇਕਣ ਆਉਂਗੇ ਤਾਂ ਜ਼ਰੂਰ ਉੱਥੇ ਦਰਸ਼ਨ ਦੇ ਕੇ ਜਾਈਓ। LATEST REPORT NEWS ਤੋਂ ਰੋਹਿਤ ਕੁਮਾਰ।